ਧੰਨਵਾਦ ਕਰਦੀ ਹਾਂ। ਜੋ ਕਿ ਮੁੱਦੇ ਹੈਗੇ ਨੇ, ਹੱਲ ਜ਼ਰੂਰ ਅਸੀਂ ਕਰਾਂਗੇ ਅਸੀਂ ਉਹਨਾਂ ਨੂੰ।
ਹਾਂ, ਵਰਮਾ ਜੀ, ਤੁਸੀਂ ਵੀ ਲੰਮੇ ਸਮੇਂ ਤੋਂ ਇਸ ਸਾਹਨੇਵਾਲ ਦੇ ਵਿੱਚ ਹੀ ਹੋ, ਤੁਹਾਨੂੰ ਕੀ ਲੱਗਦਾ ਕੀ ਕੀ ਮੁੱਦੇ ਨੇ ਤੁਹਾਡੇ ਸਾਹਮਣੇ?
ਸਾਹਨੇਵਾਲ ਦੇ ਵਿੱਚ ਦੇਖੋ ਜੀ, ਮੁੱਦੇ ਤਾਂ ਬਹੁਤ ਜ਼ਿਆਦਾ ਨੇ। ਦੇਖੀ, ਮੈਨੂੰ ਵੀ ਇੱਕ ਲਗਭਗ ਘੱਟ ਤੋਂ ਘੱਟ 20 ਤੋਂ 25 ਸਾਲ ਹੋ ਗਏ ਸਾਹਨੇਵਾਲ ਦੇ ਵਿੱਚ ਵਿਚਰਦੇ ਨੂੰ, ਕਿਉਂਕਿ ਦੇਖੋ ਕਈ ਚੀਜ਼ਾਂ ਦੀ ਡਿਵੈਲਪਮੈਂਟ ਇਦਾਂ ਹੁੰਦੀ ਆ ਕਿ ਗਲੀਆਂ ਲਾ ਲਓ, ਸੀਵਰੇਜ ਲਾ ਲਓ, ਵੀ ਦੇਖੋ ਗਲੀਆਂ ਕਾਂਗਰਸ ਦੇ ਟਾਈਮ ਦੇ ਵਿੱਚ ਪ੍ਰੋਪਰ ਬਣੀਆਂ ਨੇ ਉਹੀ ਗਲੀਆਂ ਨੂੰ ਪੱਟ ਦਿੰਦੇ ਨੇ, ਪੱਟ ਕੇ ਫੇਰ ਉਹਤੇ ਇੱਟਾਂ ਲਾ ਦਿੰਦੇ ਨੇ।
ਜੀ ਜੀ।
ਇਹ ਚੀਜ਼ਾਂ ਕਰਨ ਦੇ ਨਾਲ ਇਹਨੂੰ ਆਪਾਂ ਵਿਕਾਸ ਨਹੀਂ ਕਹਿੰਦੇ ਹੈਗੇ।
ਗੁੱਡ।
ਠੀਕ ਹੈ ਜੀ। ਉਸ ਤੋਂ ਬਾਅਦ ਦੇਖੋ ਮੁੱਦੇ ਸਾਡੇ ਦਿਮਾਗ ਦੇ ਵਿੱਚ ਬਹੁਤ ਜ਼ਿਆਦਾ ਨੇ, ਜਿੱਦਾਂ ਕਿ ਲੋਕਾਂ ਨੂੰ ਇੰਨੀ ਨਗਰ ਕੌਂਸਲ ਖੱਜਲ ਖੁਆਰੀ ਹੁੰਦੀ ਆ, ਕਿਸੇ ਦਾ ਕੋਈ ਮਕਾਨ ਦਾ ਨਕਸ਼ਾ ਪਾਸ ਕਰਾਉਣਾ ਜਾਂ ਕੋਈ ਐਨਓਸੀ ਦੇ ਰਿਲੇਟਡ ਲਾ ਲਓ, ਜਾਂ ਲੋਕਾਂ ਦੇ ਮੀਟਰ ਨਹੀਂ ਲੱਗ ਰਹੇ ਹੈਗੇ। ਹੁਣ ਦੇਖੋ ਸਰਕਾਰਾਂ ਤਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ ਨੇ, ਪਰ ਇਹ ਸਰਕਾਰ ਨੇ ਲੋਕਾਂ ਦਾ ਜ਼ਿਆਦਾ ਹੀ ਜੀਣਾ ਦੁੱਭਰ ਕਰਤਾ।
ਜੀ।
ਦੇਖੋ ਜੀ, ਲੋਕਾਂ ਦੇ ਇੰਨੇ ਮੁੱਦੇ ਨੇ ਕਿ ਲੋਕ ਮੀਟਰ ਲਵਾਉਣ ਨੂੰ ਇੰਨੇ ਇੰਨੇ ਭਟਕ ਰਹੇ ਨੇ, ਲੋਕਾਂ ਦੇ ਮੀਟਰ ਨਹੀਂ ਲੱਗ ਰਹੇ ਹੈਗੇ।
ਕੌਂਸਲਰ ਜਿਹੜੇ ਬਣੇ ਹੁੰਦੇ ਆ, ਕਈ ਵਾਰੀ ਐਂ ਹੀ ਲੱਗਦਾ ਲੋਕਾਂ ਤੋਂ ਆਵਾਜ਼ ਆਉਂਦੀ ਆ ਵੀ ਅਨਅਪਰੂਵਡ ਕਲੋਨੀਆਂ ਨੇ ਜਾਂ ਕੋਈ ਹੋਰ ਨੇ, ਉਹਨਾਂ ਦੀ ਆਪਣੀ ਅੰਦਰ ਖਾਤੇ ਸੈਟਿੰਗ ਹੁੰਦੀ ਆ ਵੀ ਇਹ
ਦੇਖੋ, ਉਹ ਦੇਖੋ ਜੀ, ਸਭ ਚੀਜ਼ ਦਾ ਸਭ ਨੂੰ ਜੱਗ ਜ਼ਾਹਰ ਹੈ, ਸਭ ਚੀਜ਼ਾਂ ਦਾ ਸਭ ਨੂੰ ਪਤਾ ਹੈ ਵੀ ਕਿਵੇਂ ਮਿਲੀ ਭੁਗਤ ਦੇ ਨਾਲ ਕਿੱਦਾਂ ਕੰਮ ਹੁੰਦੇ ਨੇ।
ਜੀ।
ਠੀਕ ਹੈ ਕਿ ਨਹੀਂ? ਉਸ ਚੀਜ਼ ਦੇ ਬਾਰੇ ਦੇਖੋ ਜ਼ਿਆਦਾ ਮੈਂ ਟਿੱਪਣੀ ਨਹੀਂ ਕਰੂੰਗਾ। ਇਹ ਚੀਜ਼ਾਂ ਸਾਰੇ ਲੋਕਾਂ ਨੂੰ ਪਤਾ, ਕੋਈ ਜਿਨ੍ਹਾਂ ਨਾਲ ਬੀਤਦੀ ਆ ਉਹ ਜਾਂਦੇ ਨੇ। ਐਨਓਸੀ ਦਾ ਇਸ਼ੂ ਲਾ ਲਓ, ਜਿੱਦਾਂ ਮੈਂ ਤੁਹਾਨੂੰ ਦੱਸਿਆ, ਮੀਟਰਾਂ ਦਾ ਲਗਾ ਲਓ ਜਾਂ ਗਲੀਆਂ ਲਾ ਲਓ, ਬਹੁਤ ਮੁੱਦੇ ਹੈਗੇ ਨੇ ਜੋ ਸਾਡੇ ਦਿਮਾਗ ਦੇ ਵਿੱਚ ਆ, ਜਦ ਕਿ ਆਉਣ ਵਾਲੀ ਜਿਹੜੀ ਸਰਕਾਰ ਹੈਗੀ, ਆਉਣ ਵਾਲੀ ਸਰਕਾਰ ਕਾਂਗਰਸ ਦੀ ਬਣਨ ਜਾ ਰਹੀ ਹੈ ਥੋੜੇ ਟਾਈਮ ਦੇ ਵਿੱਚ ਵੀ ਹੈਗਾ। ਲੋਕਾਂ ਨੂੰ ਪਤਾ ਲੱਗ ਗਿਆ ਵੀ ਦੇਖੋ ਝਾੜੂ ਨੇ ਕੀ ਕੀਤਾ ਵੀ ਲੋਕਾਂ ਨੇ ਇੱਕ ਵਾਰ ਵਿਸ਼ਵਾਸ ਦੇ ਵਿੱਚ ਇੰਨਾ ਲੈ ਲਿਆ, ਪਰ ਲੋਕਾਂ ਦੇ ਜਿਹੜੇ ਮੁੱਦੇ ਨੇ ਉਹ ਉੱਥੇ ਦੇ ਉੱਥੇ ਹੀ ਖੜੇ ਰਹਿ ਗਏ।
ਜੀ। ਪਰ ਉਹ ਕਹਿੰਦੇ ਵੀ ਅਸੀਂ ਬਿਜਲੀ ਸਸਤੀ ਕੀਤੀ ਹੈ ਜਾਂ ਹੋਰ ਕੀਤੀ ਹੈ।
ਦੇਖੋ, ਬਿਜਲੀ ਤਾਂ ਸਸਤੀ ਕਾਹਨੂੰ ਕੀਤੀ ਹੈ? ਇਹ ਤਾਂ ਕਾਂਗਰਸ ਸਰਕਾਰ ਦੇ ਵਿੱਚ ਵੀ ਸੀਗੀ।
ਹਾਂ।
ਆ ਚੰਨੀ ਸਾਹਿਬ ਨੇ ਜਿੰਨਾ 3 ਮਹੀਨੇ ਲਗਾਏ ਨੇ, ਜਿੰਨੇ ਵੀ ਉਹਨਾਂ ਦੇ ਦਿਨ ਲੱਗੇ, ਉਹਨਾਂ ਨੇ ਵੀ ਫ੍ਰੀ ਦਿੱਤੀ ਹੈ। ਤਾਂ ਇਸ ਸਰਕਾਰ ਨੇ ਕੀ ਫ੍ਰੀ ਦਿੱਤਾ? ਕੀ ਆ 50 ਪੈਸੇ ਰੇਟ ਵਧਾ ਦਿੱਤਾ? ਹਿਸਾਬ ਕਿਤਾਬ ਤਾਂ ਉੱਥੇ ਹੀ ਹੈ, ਤਾਂ ਲੋਕਾਂ ਨੂੰ ਗੁੰਮਰਾਹ ਕਰ ਰਹੇ ਨੇ ਜੋ ਵੀ ਹੈਗਾ।
ਪਰ ਤੁਹਾਡੇ ਜਿਹੜੇ ਆਪਦੇ ਵਾਰਡ ਦੇ ਮੁੱਦੇ ਨੇ ਜਾਂ ਕੋਈ ਪਾਰਕ ਲੈ ਕੇ ਆਉਣ ਵਾਲੀ ਆ ਜਾਂ ਕੋਈ ਸੀਵਰੇਜ ਦੀ ਵੱਡੀ ਸਮੱਸਿਆ, ਤੁਹਾਨੂੰ ਲੱਗਦਾ ਵੀ ਜੇ ਅਸੀਂ ਬਣੇ ਤਾਂ ਅਸੀਂ ਆਹ ਕਰਾਂਗੇ?
ਦੇਖੋ ਜੀ, ਸਾਡੇ ਵਾਰਡ ਦੇ ਵਿੱਚ ਜਿਵੇਂ ਕੁਛ ਮਾਡਲ ਟਾਊਨ ਦੇ ਬੈਕ ਸਾਈਡ ਕੁਛ ਏਰੀਆ ਰਹਿੰਦਾ ਸੀਵਰੇਜ ਪੈਣ ਤੋਂ, ਤੇ ਉਹ ਪ੍ਰੋਪਰਲੀ ਸੀਵਰੇਜ ਹਜੇ ਤੱਕ ਨਹੀਂ ਪਿਆ। ਦੇਖੋ, ਕਾਂਗਰਸ ਸਰਕਾਰ ਦੇ ਟਾਈਮ ਦੇ ਵਿੱਚ ਪ੍ਰੋਜੈਕਟ ਲੱਗਿਆ ਸੀਗਾ, ਚੱਲ ਰਹੀ ਸੀ ਗੱਲਬਾਤ, ਉਹ ਸਰਕਾਰ ਚੇਂਜ ਹੋ ਗਈ, ਜਦ ਕਿ ਦੂਜੀ ਅਗਰ ਸਰਕਾਰ ਆਈ ਆ, ਉਹਨੂੰ ਵੀ ਪਵਾਉਣਾ ਚਾਹੀਦਾ ਸੀ, ਕਿਉਂ ਨਹੀਂ ਪਵਾਇਆ? ਵੀ ਇਹ ਹੁਣ ਇਹ ਮੁੱਦੇ ਇੰਨੇ ਲੈ ਕੇ ਕਿਉਂ ਚੱਲ ਰਹੇ ਨੇ? ਇਹ ਦੇਖੋ, ਜੇ ਸਾਡੀ ਸਰਕਾਰ ਆਊਗੀ, ਅਸੀਂ ਸਾਰੇ ਮੁੱਦੇ ਪਹਿਲ ਦੇ ਆਧਾਰ ਤੇ ਹੱਲ ਕਰਾਂਗੇ ਜਿੰਨੇ ਵੀ।
ਤੇ ਕਿਹੜੇ ਵਾਰਡ 'ਚ ਤੁਸੀਂ, ਕਿਹੜੀ ਪਾਰਟੀ 'ਚ ਖੜੇ ਹੋ?
ਮੇਰਾ ਨਾਮ ਰਜਨੀ ਵਰਮਾ ਹੈ ਜੀ। ਮੈਂ ਵਾਰਡ ਨੰਬਰ.9 ਸਾਹਨੇਵਾਲ ਦੇ ਵਿੱਚੋਂ ਖੜੀ ਹਾਂ, ਕਾਂਗਰਸ ਚੋਣ ਚੋਂ।
ਕੀ ਕਹਿਣਾ ਚਾਹੁੰਦੇ ਹੋ, ਜਿਸ ਤਰ੍ਹਾਂ ਕਾਂਗਰਸ ਪਾਰਟੀ ਨੇ ਤੁਹਾਨੂੰ ਟਿਕਟ ਦੇ ਕੇ ਚੋਣ ਮੈਦਾਨ ਦੇ ਵਿੱਚ
ਰਜਨੀ ਵਰਮਾ, ਜੋ ਕਿ ਮੈਂ ਫਿਰ ਤੋਂ ਇੱਕ ਵਾਰ ਬੇਨਤੀ ਕਰਦੀ ਹਾਂ ਤੁਹਾਨੂੰ ਸਾਰਿਆਂ ਨੂੰ, ਜੋ ਕਿ ਕਾਂਗਰਸ ਦੇ ਹੱਥ ਪੰਜੇ ਨੂੰ ਵੋਟਾਂ ਪਾ ਕੇ ਇਸ ਨੂੰ ਜਿਤਾਓ, ਇਸ ਨੂੰ ਹੱਥ ਪੰਜੇ ਨੂੰ ਵੋਟਾਂ ਪਾ ਕੇ।